ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਬੜੇ ਗੰਭੀਰ ਮੁੱਦੇ ਤੇ ਗੱਲ ਕਰਨੀ ਆ ਬੀਬੀ ਦਲੇਰ ਕੌਰ ਬਾਰੇ। ਲਗਭਗ ਬਹੁਤ ਸਾਰੇ ਭਰਾਵਾਂ ਨੂੰ ਪਤਾ ਹੋਊਗਾ ਕਿ ਬੀਬੀ ਦਲੇਰ ਕੌਰ ਕੌਣ ਆ। ਆਹ ਫੋਟੋ ਵੀ ਵੇਖ ਲਓ, ਦਰਸ਼ਨ ਵੀ ਕਰ ਲਓ। ਇਹ ਬੀਬੀ ਦਲੇਰ ਕੌਰ ਨੇ ਜਿਹੜੇ ਇਹ ਸਮਾਗਮ ਕਰਦੇ ਆ, ਦੀਵਾਨ ਲਾਉਂਦੇ ਆ, ਇਹਨਾਂ ਦਾ ਇੱਕ ਆਪਦਾ ਜਥਾ, ਬਹੁਤ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਆ। ਵੈਸੇ ਅੱਜ ਤੱਕ ਮੈਂ ਬੀਬੀ ਦਲੇਰ ਕੌਰ ਬਾਰੇ ਕੁਝ ਵੀ ਮਾੜਾ ਨਹੀਂ ਸੁਣਿਆ, ਮਾੜਾ ਦੇਖਿਆ ਨਹੀਂ। ਇਸ ਗੱਲ ਕਰਕੇ ਜਿੰਨਾ ਚਿਰ ਆਪਾਂ ਕਿਸੇ ਬਾਰੇ ਕੁਝ ਮਾੜਾ ਦੇਖਿਆ ਨਹੀਂ, ਸੁਣਿਆ ਨਹੀਂ, ਉਦੋਂ ਤੱਕ ਆਪਾਂ ਕਿਸੇ ਨੂੰ ਮਾੜਾ ਕਹਿ ਨਹੀਂ ਸਕਦੇ। ਹੁਣ ਬੀਬੀ ਦਲੇਰ ਕੌਰ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਧੱਕਾ ਕਰ ਕੌਣ ਰਿਹਾ? ਸਾਡੀ ਕੌਮ ਦੇ ਬੰਦੇ ਕੁਝ ਕੁ, ਜਿਨ੍ਹਾਂ ਨੇ ਸ੍ਰੀ ਸਾਹਿਬ ਪਾਏ ਆ, ਸਿਰਾਂ ਤੇ ਪੱਗਾਂ ਬੰਨ੍ਹੀਆਂ ਨੇ, ਮੂੰਹ ਤੇ ਦਾੜ੍ਹੇ ਰੱਖੇ ਆ, ਉਹ ਆਪਣੀਆਂ ਹੀ ਬੱਚੀਆਂ ਨਾਲ ਵੇਖੋ ਕਿੱਡਾ ਧੱਕਾ ਕਰ ਰਹੇ ਆ। ਹੁਣ ਹੁੰਦਾ ਕੀ ਆ ਵੀ ਬੀਬੀ ਦਲੇਰ ਕੌਰ ਆ ਜਿਹੜੇ, ਇਹ ਕਿਸੇ ਪਿੰਡ ਵਿੱਚ ਕੋਈ ਸਮਾਗਮ ਤੇ ਆਪਦਾ ਪ੍ਰਚਾਰ ਕਰ ਰਹੇ ਹੁੰਦੇ ਆ ਤੇ ਚੱਲਦੇ ਸਮਾਗਮ ਵਿੱਚ ਕੁਝ ਕੁ ਸਿੱਖ ਆਪਣੇ ਉੱਠ ਕੇ ਇਹਨੂੰ ਟੋਕਣ ਲੱਗ ਜਾਂਦੇ ਆ ਕਿ ਹਾਂ, ਤੁਸੀਂ ਇਤਿਹਾਸ ਗਲਤ ਸੁਣਾ ਰਹੇ ਜੇ, ਆਹ ਤੁਸੀਂ ਨਾਮ ਇਤਿਹਾਸ ਦਾ ਗਲਤ ਲੈ ਤਾ, ਇੱਥੇ ਆਹ ਨਾਮ ਨਹੀਂ ਸੀ, ਆਹ ਨਾਮ ਲੈਣਾ ਸੀ, ਜੇ ਕਹਿਣਾ ਸੀ, ਉਹ ਕਹਿਣਾ ਸੀਗਾ। ਚਲੋ ਜੀ, ਬੀਬੀ ਦਲੇਰ ਕੌਰ ਨੇ ਉੱਥੇ ਆਪਦਾ ਪੱਖ ਅੱਗੇ ਰੱਖਿਆ। ਉਹ ਕਹਿੰਦੇ, ਭਾਈ ਮੈਂ ਜੋ ਇਤਿਹਾਸ ਚੋਂ ਪੜ੍ਹਿਆ, ਜੋ ਮੈਂ ਸਾਖੀਆਂ ਚੋਂ ਪੜ੍ਹਿਆ, ਮੈਂ ਉਹੀ ਲੋਕਾਂ ਨੂੰ ਸੁਣਾ ਰਹੀ ਹਾਂ। ਮੈਂ ਕਿਹੜਾ ਆਪਦੇ ਘਰੋਂ ਲਿਖ ਕੇ ਸੁਣਾਈ ਜਾਂਦੀ ਹਾਂ? ਵੀ ਜੋ ਸਾਖੀਆਂ 'ਚ ਲਿਖਿਆ, ਜੋ ਇਤਿਹਾਸ 'ਚ ਲਿਖਿਆ, ਮੈਂ ਉਹ ਪੜ੍ਹਿਆ, ਜੋ ਮੈਂ ਪੜ੍ਹਿਆ ਮੈਂ ਉਹ ਸੁਣਾ ਰਹੀ ਹਾਂ। ਤੇ ਮੈਂ ਸਾਹਮਣੇ ਪ੍ਰੂਫ ਰੱਖਣ ਲਈ ਵੀ ਤਿਆਰ ਹਾਂ ਵੀ ਆਹ ਦੇਖ ਲਓ ਵੀ ਇਤਿਹਾਸ ਵਿੱਚ ਜੋ ਲਿਖਿਆ ਮੈਂ ਉਹੀ ਸੁਣਾ ਰਹੀ ਹਾਂ, ਮੈਂ ਕਿਹੜਾ ਕੋਲੋਂ ਕੋਈ ਗੱਲ ਬਣਾ ਕੇ ਸੁਣਾ ਰਹੀ ਹਾਂ। ਚਲੋ ਜੀ, ਉਹਨਾਂ ਬੰਦਿਆਂ ਨੇ ਨਹੀਂ ਸੁਣਿਆ, ਉੱਥੇ ਰੌਲਾ ਰੱਪਾ ਪਾ ਤਾ, ਬਾਈਕਾਟ ਕਰਤਾ, ਉੱਥੋਂ ਵਿਚਾਰੀ ਨੂੰ ਭਜਾ ਤਾ। ਹੁਣ ਬੀਬੀ ਦਲੇਰ ਕੌਰ ਉਹ ਗੱਲ ਦਿਲ ਤੇ ਲਾ ਗਈ, ਕਿਉਂਕਿ ਵਿਚਾਰੀਆਂ ਕੁੜੀਆਂ ਤੁਹਾਨੂੰ ਪਤਾ ਨਾਜ਼ੁਕ ਦਿਲ ਦੀਆਂ ਹੁੰਦੀਆਂ ਨੇ, ਹਨਾ। ਹੁਣ ਇੰਨੇ ਲੋਕਾਂ ਸਾਹਮਣੇ ਜਦੋਂ ਬੰਦੇ ਦੀ ਬੇਇੱਜ਼ਤੀ ਹੋ ਜੇ ਤਾਂ ਬੰਦਾ ਤਾਂ ਫਿਰ ਸ਼ਰਮ ਮਹਿਸੂਸ ਕਰਦਾ ਹੀ ਆ ਵੀ ਯਾਰ ਮੇਰਾ ਐਡਾ ਵਧੀਆ ਜਥਾ, ਮੈਂ ਪ੍ਰਚਾਰ ਕਰਨ ਵਾਲੀ ਆ ਤੇ ਅੱਜ ਇਹਨਾਂ ਲੋਕਾਂ ਨੇ ਮੈਨੂੰ ਇੰਨੇ ਲੋਕਾਂ ਸਾਹਮਣੇ ਮਿੱਟੀ ਕਰਤਾ। ਉਹ ਲੋਕ ਕੀ ਸੋਚਣਗੇ ਵੀ ਯਾਰ ਬੀਬੀ ਦਲੇਰ ਕੌਰ ਨੂੰ ਇਤਿਹਾਸ ਦਾ ਪਤਾ ਨਹੀਂ, ਵੀ ਐਵੇਂ ਹੀ ਮਾਰੀ ਜਾਂਦੀ ਹੈ ਇਹ। ਚਲੋ ਜੀ, ਉਹ ਵਿਚਾਰੀ ਨੇ ਰੋ ਰੋ ਕੇ ਸੋਸ਼ਲ ਮੀਡੀਆ ਤੇ ਦੁਹਾਈਆਂ ਦਿੱਤੀਆਂ ਵੀ ਭਾਈ ਅੱਜ ਤੋਂ ਬਾਅਦ ਮੈਂ ਕੋਈ ਸਮਾਗਮ ਨਹੀਂ ਕਰਨਾ, ਮੈਂ ਕੋਈ ਦੀਵਾਨ ਨਹੀਂ ਲਾਉਣਾ ਤੇ ਜਿਹੜੀਆਂ ਮੇਰੀਆਂ ਡੇਟਾਂ ਬੁੱਕ ਨੇ ਮੈਂ ਉਹਨਾਂ ਤੋਂ ਵੀ ਮਾਫੀ ਚਾਹੁੰਦੀ ਆ, ਉਹ ਵੀ ਮੇਰੀਆਂ ਕੈਂਸਲ ਨੇ, ਮੈਂ ਸਮਾਗਮ ਕਰਨ ਨਹੀਂ ਆਉਣਾ, ਮੈਂ ਪ੍ਰਚਾਰ ਕਰਨ ਨਹੀਂ ਆਉਣਾ। ਵੇਖੋ ਸਾਡੀ ਕੌਮ ਦੇ ਬੰਦਿਆਂ ਨੇ ਕਿੱਡਾ ਸੋਹਣਾ ਕੰਮ ਕੀਤਾ। ਵੇਖੋ ਕਿੱਡਾ ਸੋਹਣਾ ਕੰਮ ਕੀਤਾ ਵੀ ਜੇ ਕੋਈ ਧੀ ਧਿਆਣੀ ਗੁਰੂ ਦਾ ਬਾਣਾ ਪਾ ਕੇ, ਸਿਰ ਤੇ ਦਮਾਲਾ ਸਜਾ ਕੇ ਪ੍ਰਚਾਰ ਕਰ ਰਹੀ ਆ, ਚੰਗੇ ਕੰਮ ਵਾਲੇ ਪਾਸੇ ਲੱਗੀ ਆ, ਉਹਨੂੰ ਉੱਧਰ ਵੀ ਨਹੀਂ ਲੱਗਣ ਦੇਣਾ। ਕੀ ਗੱਲ ਬਾਈ, ਬੀਬੀ ਦਲੇਰ ਕੌਰ ਨੇ ਇਹੋ ਜਿਹੀ ਕਿਹੜੀ ਡਾਂਗ ਮਾਰਤੀ ਸੀ ਵੀ ਜਿਹੜਾ ਤੁਹਾਡੇ ਮਿਰਚਾਂ ਲੱਗ ਖੜੀਆਂ ਵੀ ਤੁਸੀਂ ਚੱਲਦੇ ਦੀਵਾਨ 'ਚ ਉਹਨੂੰ ਟੋਕਿਆ, ਚੱਲਦੇ ਸਮਾਗਮ 'ਚ ਟੋਕਿਆ? ਚਲੋ ਠੀਕ ਆ ਵੀ ਜੇ ਉਹਨੇ ਕੋਈ ਨਾਮ ਗਲਤ ਵੀ ਲੈ ਦਿੱਤਾ ਸੀ ਤਾਂ ਤੁਸੀਂ ਭਾਈ ਸਮਾਗਮ ਖਤਮ ਹੋਣ ਤੋਂ ਬਾਅਦ ਪਿਆਰ ਨਾਲ ਉਹਨੂੰ ਸਮਝਾਉਂਦੇ ਵੀ ਧੀਏ ਜਾਂ ਭੈਣੇ, ਆਹ ਗੱਲ ਇੱਥੋਂ ਗਲਤ ਆ, ਤੂੰ ਇਤਿਹਾਸ ਗਲਤ ਪੜ੍ਹਿਆ, ਇੱਥੋਂ ਐ ਨਹੀਂ, ਇੱਥੋਂ ਆਪਾਂ ਐ ਕਹਿਣਾ ਸੀਗਾ। ਪਰ ਚੱਲਦੇ ਸਮਾਗਮ ਵਿੱਚ ਟੋਕਣਾ ਬਹੁਤ ਮਾੜੀ ਗੱਲ ਸੀਗੀ, ਲੋਕਾਂ ਸਾਹਮਣੇ ਜਲੀਲ ਕਰਨਾ ਬਹੁਤ ਮਾੜੀ ਗੱਲ ਸੀਗੀ। ਬੰਦ ਕਮਰੇ 'ਚ ਬਹਿ ਕੇ ਜਾਂ ਗੱਡੀ 'ਚ ਬਹਿ ਕੇ ਤੁਸੀਂ ਉਹਨਾਂ ਨਾਲ ਵਿਚਾਰ ਵਟਾਂਦਰਾ ਕਰ ਸਕਦੇ ਸੀਗੇ, ਸਮਝਾ ਸਕਦੇ ਸੀਗੇ, ਕਿਉਂਕਿ ਉਹਦੀ ਵਿਚਾਰੀ ਦੀ ਕੋਈ ਐਡੀ ਉਮਰ ਨਹੀਂ ਹੈਗੀ ਕਿ ਉਹ ਬਹੁਤ ਸਿਆਣੀ ਆ, ਉਹ ਵੀ ਆਪਣੀਆਂ ਧੀਆਂ ਭੈਣਾਂ ਵਰਗੀ ਆ। ਤੁਸੀਂ ਉਹਨੂੰ ਕਹਿੰਦੇ ਧੀਏ ਜਾਂ ਭੈਣੇ ਵੀ ਆਹ ਗੱਲ ਐਦਾਂ ਨਹੀਂ, ਆਹ ਗੱਲ ਐਦਾਂ ਆ।
ਪਰ ਜੋ ਉਹਨੇ ਇਤਿਹਾਸ 'ਚ ਪੜ੍ਹਿਆ, ਉਹਨੇ ਉਹੀ ਕਿਹਾ, ਉਹਨੇ ਕੋਈ ਕੋਲੋਂ ਬਣਾ ਕੇ ਗੱਲ ਨਹੀਂ ਕੀਤੀ। ਪਰ ਸਾਡੇ ਕੁਝ ਕੁ ਘੜਾਮ ਚੌਧਰੀਆਂ ਨੂੰ ਨਾ ਇਹ ਗੱਲਾਂ ਹਜਮ ਨਹੀਂ ਹੁੰਦੀਆਂ ਕਿ ਜੇ ਕੋਈ ਸਾਡੀਆਂ ਧੀਆਂ ਭੈਣਾਂ ਕੁਝ ਕੀ ਨੇ, ਬਾਹਲੀਆਂ ਨਹੀਂ ਹੈਗੀਆਂ ਜਿਹੜੀਆਂ ਇਸ ਪਾਸੇ ਲੱਗੀਆਂ ਨੇ ਵੀ ਸਿਰਾਂ ਤੇ ਦਮਾਲੇ ਸਜਾਏ ਆ, ਸ੍ਰੀ ਸਾਹਿਬ ਪਾਏ ਆ, ਚਲੋ ਵਿਚਾਰੀਆਂ ਆਪਦਾ ਪ੍ਰਚਾਰ ਕਰਦੀਆਂ ਨੇ, ਦੀਵਾਨ ਲਾਉਂਦੀਆਂ ਨੇ, ਕੋਈ ਢਾਡੀ ਜਥੇ ਨਾਲ ਨੇ, ਵੀ ਸੋਹਣੇ ਕਾਰਜ ਕਰਦੀਆਂ ਨੇ, ਉਹਨਾਂ ਨੂੰ ਉਹਨਾਂ ਪਾਸੇ ਲੱਗੇ ਰਹਿਣ ਦਿਓ, ਨਾ ਉਹਨਾਂ ਨੂੰ ਜਲੀਲ ਕਰੋ, ਨਾ ਧੀਆਂ ਨੂੰ ਸਿੱਖੀ ਤੋਂ ਪਿਛਾਂਹ ਕਰੋ, ਨਾ ਸਿੱਖੀ ਨਾਲੋਂ ਤੋੜੋ। ਕੀ ਗੱਲ ਬਈ, ਹੁਣ ਤੁਸੀਂ ਵੀ ਇਹ ਚਾਹੁੰਦੇ ਜੀ ਵੀ ਦਲੇਰ ਕੌਰ ਵੀ ਬਾਣਾ ਲਾਹ ਕੇ ਤੇ ਉਹਨਾਂ ਦੀ ਭੀੜ 'ਚ ਰਲ ਜੇ ਜਿਹੜੀਆਂ ਇੰਸਟਾਗ੍ਰਾਮ ਤੇ ਨੱਚਦੀਆਂ ਫਿਰਦੀਆਂ ਨੇ? ਉਹ ਕੁੜੀ ਨੇ ਬਾਣਾ ਪਾਇਆ, ਸਿਰ ਤੇ ਦਮਾਲਾ ਸਜਾਇਆ, ਬਹੁਤ ਸੋਹਣਾ ਉਹ ਪ੍ਰਚਾਰ ਕਰਦੀ ਹੈ। ਮੈਂ ਤਾਂ ਕਦੇ ਉਹਦਾ ਕੁਝ ਮਾੜਾ ਵੇਖਿਆ ਨਹੀਂ ਗਾ। ਸਿਰਫ ਗਿਣੀਆਂ ਚੁਣੀਆਂ ਕੁੜੀਆਂ ਨੇ ਜਿਹੜੀਆਂ ਇਸ ਲਾਈਨ ਦੇ ਵਿੱਚ ਨੇ, ਪ੍ਰਚਾਰਕ ਨੇ, ਗੁਰੂ ਨਾਲ ਜੁੜੀਆਂ ਨੇ, ਨਹੀਂ ਤੇ ਬਾਹਲੀਆਂ ਕੁੜੀਆਂ ਇਹੋ ਜਿਹੀਆਂ ਮੈਂ ਦੇਖੀਆਂ ਨੇ ਜਿਨ੍ਹਾਂ ਨੇ ਅੰਮ੍ਰਿਤ ਛਕੇ ਸੀ, ਉਹਨਾਂ ਨੇ ਅੰਮ੍ਰਿਤ ਛੱਡ ਤੇ ਬਾਣੇ ਲਾਹ ਤੇ। ਕਾਹਦੀ ਖਾਤਰ? ਇੰਸਟਾਗ੍ਰਾਮ ਤੇ ਲੱਕ ਲਾਉਣ ਦੀ ਖਾਤਰ, ਫੇਮ ਲੈਣ ਦੀ ਖਾਤਰ। ਉਹ ਸਿੱਧੂ ਮੂਸੇ ਵਾਲਾ ਸੱਚਾ ਹੀ ਪਿੱਟਦਾ ਸੀ ਵੀ ਤੁਸੀਂ ਕਿਸੇ ਨੂੰ ਗੁਰੂ ਘਰ ਜੋਗਾ ਛੱਡ ਦਿਓ। ਮੈਨੂੰ ਲੱਗਦਾ ਜਿਹੜੇ ਹਾਲਾਤ ਬਣਦੇ ਜਾਂਦੇ ਆ, ਆਉਣ ਵਾਲੇ ਸਮੇਂ ਜਿਹੜੀ ਨਵੀਂ ਪੀੜ੍ਹੀ ਆ, ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਸਿੱਖ ਧਰਮ ਨਾਲੋਂ ਟੁੱਟ ਰਹੀ ਆ। ਬਹੁਤ ਗੰਭੀਰ ਵਿਸ਼ਾ, ਪਰ ਆਪਾਂ ਨੂੰ ਸੋਚਣ ਦੀ ਕੀ ਲੋੜ ਆ, ਆਪਾਂ ਤਾਂ ਆਪਦੀਆਂ ਪ੍ਰਧਾਨਗੀਆਂ ਚਮਕਾਉਣੀਆਂ ਨੇ, ਹਨਾ। ਬਹੁਤ ਸਾਰੇ ਗ੍ਰੰਥੀ ਸਿੰਘ ਇਹੋ ਜਿਹੇ ਆ ਜਿਹੜੇ ਕਿ ਗੁਰਦੁਆਰਿਆਂ ਦੀਆਂ ਕਮੇਟੀਆਂ ਤੋਂ, ਪ੍ਰਧਾਨਾਂ ਤੋਂ ਜਲੀਲ ਹੁੰਦੇ ਆ ਤੇ ਉਹ ਆਪਦੇ ਬੱਚਿਆਂ ਨੂੰ ਕਹਿ ਰਹੇ ਆ ਕਿ ਤੁਸੀਂ ਗ੍ਰੰਥੀ ਸਿੰਘ ਨਹੀਂ ਬਣਨਾ, ਗਾਉਣ ਵਾਲੇ ਬਣ ਜਾਓ, ਕਲਾਕਾਰ ਬਣ ਜਾਓ, ਕੁਝ ਵੀ ਬਣ ਜਾਓ, ਕੰਜਰ ਬਣ ਜਾਓ, ਜੋ ਮਰਜ਼ੀ ਬਣ ਜਾਓ, ਪਰ ਗ੍ਰੰਥੀ ਸਿੰਘ ਨਾ ਬਣਿਆ ਜੇ। ਬਹੁਤ ਸਾਰੇ ਗ੍ਰੰਥੀ ਸਿੰਘ ਮੈਂ ਆਪਦੀਆਂ ਅੱਖਾਂ ਸਾਹਮਣੇ ਜਲੀਲ ਹੁੰਦੇ ਵੇਖੇ ਆ ਕਮੇਟੀਆਂ ਦੇ ਪ੍ਰਧਾਨਾਂ ਤੋਂ। ਮਾਫ ਕਰਨਾ, ਮੈਂ ਸਾਰੇ ਪ੍ਰਧਾਨਾਂ ਦੀ ਗੱਲ ਨਹੀਂ ਕਰ ਰਿਹਾ, ਕੁਝ ਕੁ ਗਿਣਵੇਂ ਚੁਣਵੇਂ ਪ੍ਰਧਾਨਾਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਬਾਹਲੀ ਅੱਗ ਲੱਗੀ ਹੁੰਦੀ ਆ ਪ੍ਰਧਾਨਗੀਆਂ ਚਮਕਾਉਣ ਦੀ। ਕੁਝ ਕੁ ਮੈਂ ਗੁਰੂ ਘਰਾਂ ਵਿੱਚ ਵੀ ਇਹ ਕੁਝ ਵੇਖਿਆ, ਬਹੁਤ ਸਾਰੇ ਨਵੀਂ ਉਮਰ ਦੇ ਕੁੜੀਆਂ ਮੁੰਡੇ ਗੁਰੂ ਘਰਾਂ ਵਿੱਚ ਜਾਂਦੇ ਆ ਜਿਹੜੇ ਕਿ ਹੋਰ ਧਰਮਾਂ ਨਾਲ ਸੰਬੰਧ ਰੱਖਦੇ ਹੁੰਦੇ ਆ, ਜਿਵੇਂ ਕੋਈ ਫੋਟੋ ਖਿੱਚਣ ਲੱਗ ਗਿਆ ਜਾਂ ਕੋਈ ਭੁੱਲ ਗਿਆ ਸਿਰ ਤੇ ਰੁਮਾਲ ਲੈਣਾ, ਤਾਂ ਉਹਨਾਂ ਨੂੰ ਵੀ ਗੁਰੂ ਘਰਾਂ ਵਿੱਚ ਬਹੁਤੀਆਂ ਥਾਵਾਂ ਤੇ ਜਲੀਲ ਕੀਤਾ ਜਾਂਦਾ। ਜਦੋਂ ਇੱਕ ਵਾਰੀ ਤੁਸੀਂ ਕਿਸੇ ਜਵਾਕ ਨੂੰ ਜਲੀਲ ਕਰ ਦੋਗੇ ਵੀ ਤੂੰ ਸਿਰ ਤੇ ਰੁਮਾਲ ਨਹੀਂ ਲਿਆ, ਹਾਂ ਵੀ ਕੀ ਗੱਲ ਆ, ਫਲਾਣਾ ਢਮਕਾਣਾ, ਜਾਂ ਕੋਈ ਫੋਟੋ ਖਿੱਚ ਰਿਹਾ, ਉਹਨੂੰ ਗੱਲ ਤੁਸੀਂ ਜਲੀਲ ਕਰੋਗੇ, ਕੌੜਾ ਬੋਲੋਗੇ, ਤਾਂ ਇਹ ਗੱਲ ਤੁਸੀਂ ਲਿਖ ਕੇ ਲੈ ਲਓ ਕਿ ਅਗਲੀ ਵਾਰ ਉਹ ਜਵਾਕ ਮੁੜ ਕੇ ਗੁਰੂ ਘਰ ਨਹੀਂ ਜਾਊਗਾ। ਕਿੱਥੇ ਯਾਰ ਤੁਸੀਂ ਪਿਆਰ ਨਾਲ ਸਮਝਾਉਣਾ ਵੀ ਬੇਟਾ, ਸਿਰ ਤੇ ਰੁਮਾਲ ਲੈ ਕੇ ਗੁਰੂ ਘਰ ਅੰਦਰ ਜਾਣਾ ਹੁੰਦਾ, ਮਰਿਆਦਾ, ਤੁਸੀਂ ਨੰਗੇ ਸਿਰ ਨਹੀਂ ਜਾ ਸਕਦੇ। ਜਾਂ ਕੋਈ ਫੋਟੋ ਖਿੱਚ ਰਿਹਾ, ਉਹਨੂੰ ਪਿਆਰ ਨਾਲ ਰੋਕੋ ਵੀ ਭਾਈ, ਇੱਥੇ ਫੋਟੋ ਖਿੱਚਣਾ ਅਲਾਉਡ ਨਹੀਂ ਹੈਗਾ ਗੁਰੂ ਘਰਾਂ ਦੇ ਵਿੱਚ। ਪਿਆਰ ਨਾਲ ਸਮਝਾਓਗੇ ਤਾਂ ਉਹਨਾਂ ਦੇ ਅੰਦਰ ਵੀ ਅਦਬ ਵਧੂਗਾ, ਸਤਿਕਾਰ ਵਧੂਗਾ ਗੁਰੂ ਦੇ ਪ੍ਰਤੀ, ਤਾਂ ਉਹ ਗੁਰੂ ਘਰ ਨਾਲ ਜੁੜ ਜਾਣਗੇ। ਜਦੋਂ ਆਪਾਂ ਟੁੱਟ ਕੇ ਵੱਢੂ ਖਾਊਂ ਪਾਵਾਂਗੇ ਜਵਾਕਾਂ ਨੂੰ, ਨਵੀਂ ਪੀੜ੍ਹੀ ਵਾਲਿਆਂ ਨੂੰ, ਬਾਈ ਉਹ ਗੁਰੂ ਘਰ ਨਹੀਂ ਆਉਂਦੇ, ਉਹ ਕਹਿਣਗੇ ਛੱਡੋ ਖਹਿੜਾ, ਉਸ ਬੰਦੇ ਬੋਲਦੇ ਮਾੜਾ ਮਾੜਾ। ਉਹੀ ਕੰਮ ਹੁਣ ਬੀਬੀ ਦਲੇਰ ਕੌਰ ਨਾਲ ਹੋਇਆ। ਉਹ ਕਹਿੰਦੀ ਆਪਣੇ ਹੱਥ ਜੋੜੇ, ਅੱਜ ਤੋਂ ਬਾਅਦ ਆਪਣਾ ਪ੍ਰਚਾਰ ਵੀ ਬੰਦ, ਸਮਾਗਮ ਵੀ ਬੰਦ, ਕੋਈ ਗੱਲ ਨਹੀਂ, ਸੋਹਣੀ ਮਹਾਰਾਜ ਨੇ ਰੋਟੀ ਦਿੱਤੀ ਆ, ਆਪਦੇ ਘਰ ਬਹਿ ਕੇ ਖਾਵਾਂਗੇ, ਮੈਨੂੰ ਕੀ ਲੋੜ ਆ ਥਾਂ ਥਾਂ ਜਾਣ ਦੀ। ਤੇ ਮੈਨੂੰ ਲੱਗਦਾ ਹੁਣ ਜੇ ਆਹੀ ਕੁਝ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੇਖ ਲਿਓ, ਜਿਹੜੀ ਨਵੀਂ ਪੀੜ੍ਹੀ ਦੀਆਂ ਕੁੜੀਆਂ ਨੇ, ਕਿਸੇ ਨੇ ਪ੍ਰਚਾਰਕ ਨਹੀਂ ਬਣਨਾ, ਕਿਸੇ ਨੇ ਦਮਾਲੇ ਨਹੀਂ ਸਜਾਉਣੇ, ਕਿਸੇ ਨੇ ਸ੍ਰੀ ਸਾਹਿਬ ਨਹੀਂ ਪਾਉਣਾ, ਕਿਉਂਕਿ ਹੁਣ ਹਵਾ ਜਿਹੜੀ ਪੰਜਾਬ ਚੱਲੀ ਖੜ੍ਹੀ, ਉਹ ਸਾਰੇ ਤੁਸੀਂ ਵੇਂਹਦੇ ਹੀ ਜੇ। ਅੱਜ ਕੱਲ੍ਹ ਨਿੱਕੀ ਨਿੱਕੀ ਉਮਰ ਦੀਆਂ ਨਿਆਣੀਆਂ ਵੀ ਲੱਕ ਲਾਹੁਣ ਤੇ ਹੋਈਆਂ ਪਈਆਂ ਨੇ, ਮਾਵਾਂ ਵੀ ਕੰਜਰਖਾਨਾ ਕਰੀ ਜਾਂਦੀਆਂ ਨੇ, ਧੀਆਂ ਵੀ ਕਰੀ ਜਾਂਦੀਆਂ ਨੇ, ਸਾਰੇ ਮੰਨ ਲਓ ਇਸ ਟੋਲੇ 'ਚ ਰਲੀ ਜਾਂਦੇ ਆ।
ਇਸ ਗੱਲ ਕਰਕੇ ਘੜੰਮ ਚੌਧਰੀਆਂ ਨੂੰ ਅਪੀਲ ਆ, ਜੇ ਕੋਈ ਚੰਗੇ ਪਾਸੇ ਲੱਗਾ ਤੇ ਉਹਨਾਂ ਨੂੰ ਲੱਗਾ ਰਹਿਣ ਦਿਓ, ਜੇ ਕੋਈ ਗੁਰੂ ਘਰ ਨਾਲ ਜੁੜਿਆ ਤੇ ਜੁੜਿਆ ਰਹਿਣ ਦਿਓ। ਉਹਨਾਂ ਬੱਚੀਆਂ ਵੱਲ ਵੇਖ ਕੇ, ਉਹਨਾਂ ਧੀਆਂ ਭੈਣਾਂ ਵੱਲ ਵੇਖ ਕੇ ਸ਼ਾਇਦ ਕੋਈ ਹੋਰ ਵੀ ਧੀਆਂ ਭੈਣਾਂ ਇਸ ਪਾਸੇ ਮੁੜ ਆਉਣਗੀਆਂ। ਪਰ ਜੇਕਰ ਤੁਸੀਂ ਇਸੇ ਤਰ੍ਹਾਂ ਆਪਣੀਆਂ ਧੀਆਂ ਭੈਣਾਂ ਨੂੰ ਜਲੀਲ ਕਰਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਬਾਹਲੀਆਂ ਧੀਆਂ ਭੈਣਾਂ ਬਾਣੇ ਲਾਹ ਕੇ, ਸ੍ਰੀ ਸਾਹਿਬ ਲਾਹ ਕੇ ਉਸ ਟੋਲੇ 'ਚ ਰਲ ਜਾਣਗੀਆਂ ਜਿਹਨੂੰ ਆਪਾਂ ਕੰਜਰਖਾਨਾ ਕਹਿੰਦੇ ਆ। ਤੇ ਇਹ ਵੀ ਗੱਲ ਇੱਕ ਕੌੜਾ ਸੱਚ ਆ ਕਿ ਮੇਰੇ ਵਰਗੇ ਵਿਦਵਾਨ ਇਹ ਗੱਲ ਬੜੀ ਕਹਿੰਦੇ ਆ ਕਿ ਹਾਂਜੀ ਇਹ ਕੰਜਰਖਾਨਾ ਫਲਾਣਾ ਢਮਕਾਣਾ। ਸਭ ਤੋਂ ਵੱਧ ਸਾਡੇ ਪੰਜਾਬ ਦੇ ਲੋਕ ਹੀ ਕੰਜਰਖਾਨਾ ਵੇਂਹਦੇ ਆ, ਸਭ ਤੋਂ ਵੱਧ ਸਾਡੇ ਪੰਜਾਬ ਦੇ ਲੋਕ ਹੀ ਇਹਨਾਂ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਆ। ਸਾਡੇ ਲੋਕ ਹੀ ਉਸ ਚੀਜ਼ ਨੂੰ ਬੜ੍ਹਾਵਾ ਦਿੰਦੇ ਪਏ ਆ ਕੰਜਰਖਾਨੇ ਨੂੰ, ਤੇ ਬਾਹਲੇ ਮੇਰੇ ਵਰਗੇ ਖੁਸ਼ ਵੀ ਕੰਜਰਖਾਨਾ ਵੇਖ ਕੇ ਹੀ ਨੇ। ਬਾਹਲਿਆਂ ਨੂੰ ਬੀਬੀ ਦਲੇਰ ਕੌਰ ਦੇ ਨਾਮ ਦਾ ਨਹੀਂ ਪਤਾ ਹੋਣਾ, ਕਿਉਂਕਿ ਸਾਡਾ ਧਿਆਨ ਹੀ ਨਹੀਂ ਹੈਗਾ ਇਸ ਪਾਸੇ। ਆਪਾਂ ਕਦੇ ਕਿਸੇ ਪ੍ਰਚਾਰਕ ਨੂੰ ਸੁਣ ਕੇ ਨਹੀਂ ਵੇਖਿਆ। ਸਾਨੂੰ ਤਾਂ ਚੁੰਮੇ ਵਾਲੀ ਭਾਬੀ ਤੋਂ ਵਿਹਲ ਨਹੀਂ ਮਿਲਦੀ। ਇਸ ਗੱਲ ਕਰਕੇ ਜੇਕਰ ਕੋਈ ਧੀ ਭੈਣ ਗੁਰੂ ਘਰ ਨਾਲ ਜੁੜੀ ਆ, ਪ੍ਰਚਾਰਕ ਆ, ਤਾਂ ਉਹਨੂੰ ਭਾਈ ਆਪਦਾ ਕੰਮ ਕਰ ਲੈਣ ਦਿਓ। ਜੇਕਰ ਕੋਈ ਇਤਿਹਾਸ 'ਚ ਨਿੱਕੀ ਮੋਟੀ ਕੋਈ 19-21 ਹੁੰਦੀ ਆ ਤਾਂ ਉਹਨਾਂ ਨੂੰ ਬੰਦ ਕਮਰੇ 'ਚ ਬਹਿ ਕੇ ਸਮਝਾ ਲਿਆ ਕਰੋ। ਐਵੇਂ ਜਲੂਸ ਨਾ ਕੱਢੋ ਸਿੱਖ ਧਰਮ ਦਾ। ਪਹਿਲਾਂ ਹੀ ਬਹੁਤ ਵੱਡੀ ਮਾਤਰਾ ਦੇ ਵਿੱਚ ਸਿੱਖਾਂ ਦੀ ਗਿਣਤੀ ਘਟ ਰਹੀ ਹੈ, ਜਿਹੜਾ ਕਿ ਗੰਭੀਰ ਵਿਸ਼ਾ ਇੱਕ। ਆਏ ਦਿਨ ਸਿੱਖਾਂ ਦੀ ਗਿਣਤੀ ਘਟ ਰਹੀ ਹੈ। ਜਿਹੜੇ ਪਾਸੇ ਸਾਨੂੰ ਜ਼ੋਰ ਲਾਉਣਾ ਚਾਹੀਦਾ, ਉਧਰਲੇ ਪਾਸੇ ਅਸੀਂ ਜ਼ੋਰ ਨਹੀਂ ਲਾਉਣਾ। ਸਾਨੂੰ ਸਿੱਖਾਂ ਨੂੰ ਆਪਦੇ ਸਕੂਲ ਬਣਾਉਣੇ ਚਾਹੀਦੇ ਆ, ਉਧਰ ਸਾਡਾ ਕੋਈ ਧਿਆਨ ਨਹੀਂ ਹੈਗਾ। ਸਕੂਲ ਕਿਹਨਾਂ ਦੇ ਸਭ ਤੋਂ ਵੱਧ? ਕ੍ਰਿਸਚਨਾਂ ਦੇ, ਈਸਾਈਆਂ ਦੇ। ਸਭ ਤੋਂ ਵੱਧ ਵੱਡੇ ਵੱਡੇ ਸਕੂਲ ਸਾਡੇ ਈਸਾਈਆਂ ਦੇ ਆ। 70-80% ਸਾਡੇ ਸਿੱਖਾਂ ਦੇ ਜਵਾਕ ਉਹ ਈਸਾਈਆਂ ਦੇ ਸਕੂਲ 'ਚ ਜਾਂਦੇ ਆ। ਕੀ ਗੱਲ ਬਈ? ਅੱਗੋਂ ਪਿੱਛੋਂ ਇੱਥੇ ਸਾਡੇ ਘੜੰਮ ਚੌਧਰੀ ਬੜੇ ਕ੍ਰਿਸਚਨਾਂ ਨੂੰ ਮਾੜਾ ਬੋਲਣਗੇ, ਈਸਾਈਆਂ ਨੂੰ ਮਾੜਾ ਬੋਲਣਗੇ, ਤੇ ਜਦੋਂ ਜਵਾਕਾਂ ਨੂੰ ਪੜ੍ਹਾਉਣਾ ਹੁੰਦਾ ਫਿਰ ਕਹਿਣਗੇ ਸਭ ਤੋਂ ਵਧੀਆ ਸਕੂਲ ਤਾਂ ਉਹ ਫਲਾਣੇ ਕ੍ਰਿਸਚਨ ਦਾ, ਸਭ ਤੋਂ ਵਧੀਆ ਸਕੂਲ ਤਾਂ ਫਲਾਣਾ। ਜਿੰਨੇ ਵੀ ਪੰਜਾਬ ਦੇ ਵਿੱਚ ਟੌਪ ਦੇ ਸਕੂਲ ਆ, ਕਿਹਨਾਂ ਦੇ ਆ? ਕ੍ਰਿਸਚਨਾਂ ਦੇ, ਈਸਾਈਆਂ ਦੇ। ਸਾਡੀਆਂ ਕਮੇਟੀਆਂ ਦਾ ਕਿੱਥੇ ਧਿਆਨ ਆ? ਸਾਡੀਆਂ ਕਮੇਟੀਆਂ ਦਾ ਹੱਕ ਨਹੀਂ ਬਣਦਾ ਵੀ ਅਸੀਂ ਵੀ ਟੌਪ ਦੇ ਸਕੂਲ ਖੋਲ੍ਹੀਏ, ਜਿੱਥੇ ਸਾਡੇ ਸਿੱਖਾਂ ਦੇ ਬੱਚੇ ਪੜ੍ਹਨ, ਉਹਨਾਂ ਨੂੰ ਇਤਿਹਾਸ ਨਾਲ ਜੋੜੀਏ? ਸਿੱਖਾਂ ਦੇ ਬੱਚੇ ਜਾ ਰਹੇ ਆ ਈਸਾਈਆਂ ਦੇ ਸਕੂਲਾਂ 'ਚ, ਕ੍ਰਿਸਚਨਾਂ ਦੇ ਸਕੂਲਾਂ 'ਚ। ਫਿਰ ਅਗਲਿਆਂ ਨੇ ਤਾਂ ਆਪਦੇ ਧਰਮ ਦਾ ਪ੍ਰਚਾਰ ਕਰਨਾ ਹੀ ਆ ਬਈ, ਜਦੋਂ ਅਗਲਿਆਂ ਨੇ ਟੌਪ ਦੇ ਸਕੂਲ ਬਣਾਏ ਹੋਏ ਆ। ਤੇ ਸਾਡੇ ਵਾਲਿਆਂ ਨੂੰ ਨਗੋਚਾਂ ਕੱਢਣ ਤੋਂ ਬਿਨਾਂ ਕੰਮ ਹੀ ਕੋਈ ਨਹੀਂ। ਕਿਤੇ ਫਲਾਣੇ ਦੇ ਨਗੋਚ ਕੱਢ ਲਈ, ਕਿਤੇ ਫਲਾਣੇ ਦੇ ਨਗੋਚਾਂ ਕੱਢ ਲਈਆਂ, ਕਿਤੇ ਫਲਾਣੇ ਦੀ ਲੱਤ ਖਿੱਚ ਲਈ, ਕਿਤੇ ਫਲਾਣੇ ਦੀ ਲੱਤ ਖਿੱਚ ਲਈ। 80% ਸਾਡੇ ਪਿੰਡਾਂ ਸ਼ਹਿਰਾਂ 'ਚੋਂ ਜਵਾਕ, ਸਿੱਖਾਂ ਦੀਆਂ ਫੈਮਲੀਆਂ ਦੇ ਜਵਾਕ ਈਸਾਈਆਂ ਦੇ ਸਕੂਲਾਂ ਵਿੱਚ ਪੜ੍ਹਦੇ ਆ। ਫਿਰ ਜਦੋਂ ਅਗਲਿਆਂ ਦਾ ਕੋਈ ਆਪਦਾ ਤਿਉਹਾਰ, ਦਿਨ ਤਿਉਹਾਰ ਆਉਂਦਾ, ਅਗਲੇ ਆਪਦੇ ਸਕੂਲਾਂ 'ਚੋਂ ਸੈਲੀਬ੍ਰੇਟ ਕਰਦੇ ਆ, ਕ੍ਰਿਸਮਸ ਮਨਾਉਂਦੇ ਆ, ਸਭ ਕੁਝ ਮਨਾਉਂਦੇ ਆ। ਤੇ ਜਦੋਂ ਸਿੱਖਾਂ ਦੇ ਨਿੱਕੇ ਨਿੱਕੇ ਜਵਾਕ ਈਸਾਈਆਂ ਦੇ ਸਕੂਲਾਂ 'ਚ ਪੜ੍ਹਨਗੇ, ਉੱਥੇ ਕ੍ਰਿਸਮਸ ਡੇ ਮਨਾਉਣਗੇ, ਸਾਰਾ ਕੁਝ ਕਰਨਗੇ, ਫਿਰ ਅਗਲੇ ਤਾਂ ਉਹਨਾਂ ਰੰਗਾਂ 'ਚ ਰੰਗੇ ਹੀ ਜਾਣਗੇ, ਕਿਉਂਕਿ ਸਾਡੇ ਲੋਕਾਂ ਨੂੰ ਤਾਂ ਵਿਹਲ ਨਹੀਂ ਹੈਗੀ ਲੱਤਾਂ ਖਿੱਚਣ ਤੋਂ। ਜੇ ਸਾਡੇ ਸਿੱਖਾਂ ਦੇ ਸਕੂਲ ਹੋਣ ਟੌਪ ਦੇ, ਤਾਂ ਸਾਡੀ ਜਿਹੜੀ ਨਵੀਂ ਪਨੀਰੀ ਆ, ਉਹ ਸਿੱਖਾਂ ਦੇ ਸਕੂਲਾਂ 'ਚ ਪੜ੍ਹੇ ਜਾ ਕੇ, ਸਿੱਖ ਇਤਿਹਾਸ ਬਾਰੇ ਜਾਣੂ ਹੋਊਗੀ ਤੇ ਆਪੇ ਸਿੱਖੀ ਨਾਲ ਜੁੜਨਗੇ। ਮੈਂ ਇਹ ਗੱਲ ਵੈਸੇ ਬੋਲਣਾ ਨਹੀਂ ਸੀ ਚਾਹੁੰਦਾ, ਪਰ ਮੈਨੂੰ ਬੋਲਣੀ ਪੈ ਰਹੀ ਆ ਕਿ ਸਾਡੇ ਸਿੱਖ ਧਰਮ ਦੇ ਵਿੱਚ ਕੁਝ ਕੁ ਘੜੰਮ ਚੌਧਰੀਆਂ ਨੇ ਐਡਾ ਕੁ ਬੇੜਾ ਗਰਕ ਕਰਤਾ ਕੌਮ ਦਾ ਵੀ ਗੱਲਾਂ ਹੀ ਛੱਡ ਦਿਓ। ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਨਵੀਂ ਪੀੜ੍ਹੀ ਦੇ ਵਿੱਚੋਂ 70% ਜਵਾਕ ਸਿੱਖ ਧਰਮ ਤੋਂ ਦੂਰ ਹੋ ਰਹੇ ਆ। ਇਹਦੇ ਵਿੱਚ ਜਵਾਕਾਂ ਦੀ ਕੋਈ ਗਲਤੀ ਨਹੀਂ, ਗਲਤੀ ਸਾਡੇ ਲੋਕਾਂ ਦੀ ਆ, ਗਲਤੀ ਸਾਡੇ ਘੜੰਮ ਚੌਧਰੀਆਂ ਦੀ ਆ, ਜਿਨ੍ਹਾਂ ਨੇ ਕੋਈ ਉਪਰਾਲਾ ਨਹੀਂ ਕੀਤਾ ਨਵੀਂ ਪੀੜ੍ਹੀ ਨੂੰ ਆਪਦੇ ਧਰਮ ਨਾਲ ਜੋੜਨ ਦਾ। ਮੈਂ ਈਸਾਈਆਂ ਨੂੰ ਕੋਈ ਮਾੜਾ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਉਹ ਫਿਰ ਵੀ ਬੜੇ ਚੰਗੇ ਨੇ ਜਿਨ੍ਹਾਂ ਨੇ ਟੌਪ ਦੇ ਸਕੂਲ ਖੋਲ੍ਹੇ ਨੇ। ਆਪਦੇ ਧਰਮ ਦਾ ਬੇਸ਼ੱਕ ਉਹ ਪ੍ਰਚਾਰ ਵੀ ਨਾਲ ਨਾਲ ਕਰ ਰਹੇ ਨੇ, ਪਰ ਉਹਨਾਂ ਦੇ ਕੋਲ ਉਹਨਾਂ ਨੇ ਉਪਰਾਲੇ ਬਹੁਤ ਵੱਡੇ ਪੱਧਰ ਤੇ ਕਰ ਲਏ। ਸਾਡੇ ਲੋਕਾਂ ਕੋਲੇ ਉਪਰਾਲਾ ਕੋਈ ਨਹੀਂ, ਜਰੀਆ ਕੋਈ ਨਹੀਂ, ਬਸ ਫਲਾਣੇ ਦੀ ਲੱਤ ਖਿੱਚ ਲਓ, ਫਲਾਣੇ ਦੀ ਲੱਤ ਖਿੱਚ ਲਓ, ਫਲਾਣੇ ਦੀ ਲੱਤ ਖਿੱਚ ਲਓ, ਫਲਾਣੇ ਦੀ ਲੱਤ ਖਿੱਚ ਲਓ। ਸਾਡੇ ਕੋਲੇ ਭਰਾਵੋ ਆਹੀ ਕੰਮ ਆ, ਅਸੀਂ ਆਹੀ ਕੁਝ ਕਰਨ ਜੋਗੇ ਆ ਬਸ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲੇ ਤਾਂ ਮਾਫੀ ਚਾਹੁੰਦੇ ਆ। ਤੇ ਮੈਂ ਸਾਰੇ ਪੰਜਾਬ ਨੂੰ ਅਪੀਲ ਕਰਦਾ ਕਿ ਭੈਣ ਦਲੇਰ ਕੌਰ ਦਾ ਸਾਥ ਦਿਓ, ਠੀਕ ਆ, ਉਸ ਬੱਚੀ ਨੂੰ ਹੌਸਲਾ ਦਿਓ, ਉਸ ਧੀ ਧਿਆਣੀ ਨੂੰ ਹੌਸਲਾ ਦਿਓ। ਤੇ ਮੈਂ ਵੀ ਭੈਣ ਨੂੰ ਬੇਨਤੀ ਕਰਦਾ, ਦਲੇਰ ਕੌਰ ਬੀਬੀ ਜੀ ਨੂੰ, ਵੀ ਭਾਈ ਤੁਸੀਂ ਆਪਦੇ ਸਮਾਗਮ ਕੈਂਸਲ ਨਾ ਕਰੋ, ਤੁਸੀਂ ਆਪਦਾ ਹੌਸਲਾ ਬੰਨ੍ਹੋ ਤੇ ਤੁਸੀਂ ਆਪਦਾ ਪ੍ਰਚਾਰ ਕਰੋ। ਤੁਸੀਂ ਗੁਰੂ ਸਾਹਿਬ ਦੀ ਸੇਵਾ ਕਰਦੇ, ਤੁਸੀਂ ਆਪਦੀ ਸੇਵਾ ਨਿਭਾਓ, ਕੋਈ ਗੱਲ ਨਹੀਂ। ਲੋਕਾਂ ਨੇ ਤਾਂ ਗੁਰੂਆਂ ਨੂੰ ਵੀ ਨਹੀਂ ਸੀ ਬਖਸ਼ਿਆ, ਲੋਕਾਂ ਨੇ ਤਾਂ ਗੁਰੂਆਂ 'ਚ ਵੀ ਬੜੀਆਂ ਕਮੀਆਂ ਕੱਢੀਆਂ, ਬੜਾ ਕੁਝ ਉਹਨਾਂ ਨੂੰ ਵੀ ਬੋਲਿਆ ਸੀਗਾ। ਲੋਕਾਂ ਦਾ ਕੋਈ ਨਹੀਂ ਇੱਥੇ ਮੂੰਹ ਬੰਦ ਕਰ ਸਕਦਾ। ਬਾਕੀ ਫਿਰ ਵੀ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਤਾਂ ਮਾਫੀ ਚਾਹੁੰਦੇ ਆ, ਪਰ ਗੌਰ ਜ਼ਰੂਰ ਕਰਿਓ ਕਿ ਕੁਝ ਘੜਾਮ ਚੌਧਰੀ ਪੰਜਾਬ ਦਾ ਕਿੱਡਾ ਵੱਡਾ ਬੇੜਾ ਗਰਕ ਕਰਦੇ ਪਏ ਆ।